ਪੰਜਾਬ ਦੇ ਸਰਕਾਰੀ ਸਕੂਲਾਂ 'ਚ ਨੌਕਰੀ ਕਰਨ ਵਾਲੇ ਕੰਪਿਊਟਰ ਅਧਿਆਪਕ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਗਲੀ-ਗਲੀ, ਮੁਹੱਲੇ-ਮੁਹੱਲੇ, ਪਿੰਡਾਂ ਅਤੇ ਸ਼ਹਿਰਾਂ ਵਿੱਚ ਲੱਭ ਰਹੇ ਨੇ। ਕੰਪਿਊਟਰ ਅਧਿਆਪਕਾਂ ਨੇ ਮੁੱਖ ਮੰਤਰੀ ਦੀ ਭਾਲ ਸੰਬੰਧੀ ਪੋਸਟਰ ਕੰਧਾਂ 'ਤੇ ਲਗਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਧਰੇ ਮੁੱਖ ਮੰਤਰੀ ਦਿਸਦਾ ਹੋਵੇ ਤਾਂ ਕੰਪਿਊਟਰ ਅਧਿਆਪਕਾਂ ਨੂੰ ਦੱਸਿਆ ਜਾਵੇ। ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੀਆਂ ਕੰਧਾਂ, ਦਰੱਖਤਾਂ ਅਤੇ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ, ਕੰਪਿਊਟਰ ਅਧਿਆਪਕਾਂ ਨੇ ਮੁੱਖ ਮੰਤਰੀ ਦੀ ਭਾਲ ਸੰਬੰਧੀ ਵੱਡੇ-ਵੱਡੇ ਪੋਸਟਰ ਲਗਾਏ ਨੇ। ਮੁੱਖ ਮੰਤਰੀ ਦੀ ਭਾਲ ਸੰਬੰਧੀ ਲੱਗੇ ਇਹ ਪੋਸਟਰ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਕੰਪਿਊਟਰ ਅਧਿਆਪਕਾਂ ਨੇ ਦੱਸਿਆ ਕਿ ਮੁੱਖ ਮੰਤਰੀ ਵੱਲੋਂ ਮੀਟਿੰਗ ਦਾ ਸਮਾਂ ਦੇਣ ਤੋਂ ਬਾਅਦ ਜਦ ਉਹ ਚੰਡੀਗੜ੍ਹ ਜਾਂਦੇ ਨੇ ਤਾਂ ਅੱਗੋਂ ਮੁੱਖ ਮੰਤਰੀ ਜੀ ਲਾਪਤਾ ਹੋ ਜਾਂਦੇ ਨੇ। ਆਪਣੀ ਮੁੱਖ ਮੰਤਰੀ ਭਾਲ ਮੁਹਿੰਮ ਤਹਿਤ ਬਰਨਾਲਾ ਵਿਖੇ ਆ ਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਦਫ਼ਤਰ 'ਚੋਂ ਕੰਪਿਊਟਰ ਅਧਿਆਪਕਾਂ ਨੇ ਮੁੱਖ ਮੰਤਰੀ ਦੀ ਭਾਲ ਕੀਤੀ, ਪਰੰਤੂ ਅੱਗੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਦਫ਼ਤਰ ਨੂੰ ਜਿੰਦਾ ਲੱਗਿਆ ਹੋਇਆ ਸੀ, ਜਿਸ ਤੋਂ ਬਾਅਦ ਇਕੱਠੇ ਹੋਏ ਕੰਪਿਊਟਰ ਅਧਿਆਪਕਾਂ ਨੇ ਜੰਮ ਕੇ ਨਾਅਰੇਬਾਜ਼ੀ ਕੀਤੀ।
ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ! ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ! ਮੁੱਖ ਮੰਤਰੀ ਹਾਏ! ਗੁੰਮਸ਼ੁਦਾ ਮੁੱਖ ਮੰਤਰੀ ਹਾਏ! ਮੀਟਿੰਗਾਂ ਦੇ ਕੇ ਮੁੱਕਰਨ ਵਾਲੀ ਸਰਕਾਰ ਹਾਏ! ਕੰਪਿਊਟਰ ਅਧਿਆਪਕ ਯੂਨੀਅਨ ਜਿੰਦਾਬਾਦ!
ਅਸੀਂ ਅੱਜ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ। ਇਹ ਇਸ ਕਰਕੇ ਕੀਤੀ ਆ ਕਿਉਂਕਿ ਸਾਨੂੰ 6 ਮਹੀਨਿਆਂ ਤੋਂ ਲਗਾਤਾਰ ਮੀਟਿੰਗਾਂ ਦੇ ਰਹੇ ਆ। ਅਸੀਂ ਜਦੋਂ ਵੀ ਉਸ ਮੀਟਿੰਗ ਨੂੰ ਅਟੈਂਡ ਕਰਨ ਜਾਂਦੇ ਹਾਂ, ਉਹਦੇ ਬਾਰੇ ਸਾਨੂੰ ਐਂ ਕਿਹਾ ਜਾਂਦਾ ਵੀ ਮੁੱਖ ਮੰਤਰੀ ਅਹਿਮ ਰੁਝੇਵਿਆਂ ਕਾਰਨ ਕਿਤੇ ਬਾਹਰ ਗਏ ਹੋਏ ਆ। ਉਹ ਅਸੀਂ ਉਸ ਮੀਟਿੰਗਾਂ ਤੋਂ ਤੰਗ ਆ ਕੇ ਅਸੀਂ ਸੋਚ ਲਿਆ ਵੀ ਉਹ ਕਹਿੰਦੇ ਸੀਗੇ ਵੀ ਮੈਂ ਸਾਰੇ ਪੰਜਾਬ ਲਈ ਹਾਂ, ਪੰਜਾਬੀਅਤ ਲਈ ਹਾਂ, ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਵਾ। ਅਸੀਂ ਹੁਣ ਪੰਜਾਬ 'ਚ ਕੋਨੇ-ਕੋਨੇ ਭਾਲ ਰਹੇ ਹਾਂ ਉਹਨਾਂ ਨੂੰ। ਅੱਜ ਅਸੀਂ ਬਰਨਾਲਾ ਡਿਸਟ੍ਰਿਕਟ ਦੇ ਕੰਪਿਊਟਰ ਅਧਿਆਪਕ ਸਾਰੇ ਸਾਥੀਆਂ ਨਾਲ ਰਲ ਕੇ ਉਹਨਾਂ ਨੂੰ ਬਰਨਾਲੇ ਜ਼ਿਲ੍ਹੇ 'ਚ ਭਾਲ ਕਰ ਰਹੇ ਹਾਂ। ਕੀ ਆ ਸਾਨੂੰ ਬਰਨਾਲੇ ਜ਼ਿਲ੍ਹੇ 'ਚ ਲੱਭ ਗਏ, ਅਸੀਂ ਆਪਦੇ ਦੁੱਖ ਦਰਦ, ਅਸੀਂ ਆਪਦੀਆਂ ਮੰਗਾਂ ਉਹਨਾਂ ਤੋਂ ਮਨਵਾ ਸਕੀਏ।
ਸਾਡੀਆਂ 35 ਤੋਂ ਵੱਧ ਇਹਨਾਂ ਦੀ ਸਬ ਕਮੇਟੀ ਨਾਲ ਮੀਟਿੰਗਾਂ ਹੋਈਆਂ। ਮੀਟਿੰਗਾਂ 'ਚ ਕੋਈ ਰਿਜ਼ਲਟ ਨਹੀਂ ਨਿਕਲਿਆ। ਸਾਡੇ ਹੱਕੀ ਮੰਗ ਸੀਗੇ ਉਹਨਾਂ ਦਾ। ਇਹਨਾਂ ਨੇ ਸਾਨੂੰ ਪਹਿਲਾਂ ਕਹਿ ਕੇ ਆਏ ਸੀ ਵੀ ਤੁਹਾਡੇ ਸਾਰੇ ਨਾਲ ਆਉਣ ਸਾਰ ਜਿਹੜੀ ਮੰਗਾਂ ਸਹੀ ਹੈ, ਜਾਇਜ਼ ਹੈ, ਪੂਰੀਆਂ ਕਰਾਂਗੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸੰਘਰਸ਼ ਦੌਰਾਨ ਸਾਡਾ ਮੰਗਾਂ ਨਹੀਂ ਪੂਰੀਆਂ ਕੀਤੀਆਂ ਤਾਂ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਮੀਟਿੰਗਾਂ ਮੰਗੀਆਂ। ਇਹਨਾਂ ਨੇ ਸਾਨੂੰ ਸੱਤ ਮੀਟਿੰਗਾਂ ਹੁਣ ਤੱਕ ਦੇ ਚੁੱਕੇ ਆ। ਸੱਤਾਂ ਦੀਆਂ ਸੱਤਾਂ ਮੀਟਿੰਗਾਂ 'ਚ ਜਾਂ ਤਾਂ ਸਾਨੂੰ OSD ਮਿਲਿਆ ਤੇ ਜਾਂ ਇਹਨਾਂ ਨੇ ਉਦੋਂ ਇੱਕ ਦਿਨ ਪਹਿਲਾਂ ਸਾਨੂੰ ਲੈਟਰ ਦੇਤਾ ਵੀ ਕੁਝ ਅਹਿਮ ਕਾਰਨਾਂ ਕਰਕੇ ਮੀਟਿੰਗ ਮੁਲਤਵੀ ਕੀਤੀ ਜਾਂਦੀ ਹੈ। ਹੁਣ ਤੁਸੀਂ ਦੱਸੋ ਵੀ ਇਹ ਕਹਿਣ ਦੀਆਂ ਗੱਲਾਂ ਹੋਰ ਹੈ, ਕਰਨੀ ਹੋਰ ਹੈ। ਸਾਨੂੰ ਮੰਗਾਂ ਪੂਰੀਆਂ ਕਰਾਉਣ ਲਈ ਅਖੀਰ ਨੂੰ ਮੁੱਖ ਮੰਤਰੀ ਨੂੰ ਲੱਭਣ ਲਈ ਸਾਰੇ ਪੰਜਾਬ ਨੂੰ ਚਾਰ ਜ਼ੋਨਾਂ 'ਚ ਵੰਡ ਕੇ ਹਰ ਥਾਂ ਤੇ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕਰਨੀ ਪਈ ਆ। ਅਸੀਂ ਗਲੀ ਗਲੀ, ਸ਼ਹਿਰ ਸ਼ਹਿਰ, ਕੂਚੇ ਕੂਚੇ ਹਰ ਇੱਕ ਬੰਦੇ ਤੋਂ ਪੁੱਛਾਂਗੇ ਵੀ ਸੱਥਾਂ 'ਚ ਮਿਲਣ ਵਾਲਾ ਮੁੱਖ ਮੰਤਰੀ, ਸਿਲੰਡਰ ਦੀ ਲਾਈਨ 'ਚ ਲੱਗਣ ਵਾਲਾ ਮੁੱਖ ਮੰਤਰੀ ਕੀ ਤੁਹਾਨੂੰ ਮਿਲ ਰਿਹਾ? ਸਾਨੂੰ ਤਾਂ ਮੀਟਿੰਗਾਂ ਦੇ ਕੇ ਸੰਘਰਸ਼ ਤੋਂ ਬਾਅਦ ਵੀ ਨਹੀਂ ਮਿਲ ਰਿਹਾ। ਇਸ ਲਈ ਅਸੀਂ ਇਹ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ।